ਭਗਵੰਤ ਮਾਨ ਦੀ ਸਰਕਾਰ ਨੇ ਆਮ ਆਦਮੀ ਪਾਰਟੀ ਨੇ ਸਰਕਾਰ ਨੇ ਕਿਵੇਂ ਕ੍ਰਿਮੀਨਲ ਨੈਗਲੀਜੈਂਸ ਕੀਤੀ ਆ ਕਿਵੇਂ ਉਹਨਾਂ ਨੇ ਜਿਹੜਾ ਸਾਡਾ ਇੱਕ ਮੇਨ ਡੈਮ ਆ ਰਣਜੀਤ ਸਾਗਰ ਡੈਮ ਜਿਹੜਾ ਪੰਜਾਬ ਸਰਕਾਰ ਦੇ ਅਧੀਨ ਆਉਂਦਾ ਇਹਨਾਂ ਦੇ ਕੰਟਰੋਲ ਵਿੱਚ ਆਉਂਦਾ ਕਿਵੇਂ ਇਹਨਾਂ ਨੇ ਇਹ ਜਿਹੜਾ ਡੈਮ ਹੈ ਇਹ ਇਹਦੀ ਇਹਦੀ ਕੁੱਲ ਜਿਹੜੀ ਹਾਈਟ ਕਹੋ ਇਹ ਹੈ 527.99 ਮੀਟਰ ਮਤਲਬ ਕਿ ਟੋਟਲ ਪਾਣੀ ਜਿਹੜਾ ਹੱਦ ਤੋਂ ਹੱਦ 527.99 ਮੀਟਰ ਤੱਕ ਇਹਨੂੰ ਜਿਹੜਾ ਭਰਿਆ ਜਾ ਸਕਦਾ ਉਸ ਤੋਂ ਬਾਅਦ ਜਿਹੜਾ ਇਹ ਡੇਂਜਰਸ ਪੁਆਇੰਟ ਆ ਦੇਮ ਟੁੱਟ ਸਕਦਾ ਸਾਡੀ ਆਪਣੀ ਸਰਕਾਰ ਦੂਸਰੀਆਂ ਸਰਕਾਰਾਂ ਨੂੰ ਕੋਸਦੀ ਆ ਔਰ ਭਾਜਪੀ ਨੇ ਕਿਵੇਂ ਪਾਖੜਾ ਤੋਂ ਪਾਣੀ ਛੱਡਿਆ ਨਹੀਂ ਛੱਡਿਆ ਉਹ ਗੱਲਾਂ ਲੋਕਾਂ ਦੇ ਜ਼ਿਹਨ ਵਿੱਚ ਨੇ ਔਰ ਲੋਕਾਂ ਨੂੰ ਇਹ ਇੱਕ ਕਿਸਮ ਦਾ ਇਹ ਉਹਨਾਂ ਦੇ ਅੰਦਰ ਧਾਰਨਾ ਬਣ ਚੁੱਕੀ ਆ ਕਿ ਸਾਰੀਆਂ ਸਰਕਾਰਾਂ ਕੇਂਦਰ ਸਰਕਾਰ ਔਰ ਸਾਡੀ ਆਪਣੀ ਸਰਕਾਰ ਕਿਤੇ ਨਾ ਕਿਤੇ ਸਬਕ ਸਿਖਾਉ ਨੀਤੀ ਵਿੱਚ ਤੋਂ ਬੀਜੇਪੀ ਦਾ ਜਿਹੜਾ ਰੋਲ ਸੀਗਾ ਉਹ ਆਪਣੇ ਸਾਰਿਆਂ ਦੇ ਇਲਮ ਵਿੱਚ ਹੈ ਲੇਕਿਨ ਅੱਜ ਮੈਂ ਸਪੈਸੀਫਿਕਲੀ ਜੋ ਸਾਡਾ ਰਣਜੀਤ ਸਾਗਰ ਡੈਮ ਜਿਹੜਾ ਪੰਜਾਬ ਇਰੀਗੇਸ਼ਨ ਡਿਪਾਰਟਮੈਂਟ ਪੰਜਾਬ ਸਰਕਾਰ ਦੇ ਅਧੀਨ ਆਉਂਦਾ ਇਹਨਾਂ ਨੇ ਕਿਵੇਂ ਬਹੁਤ ਮਿਥ ਕੇ ਨੈਗਲੀਜੈਂਸ ਕੀਤੀ ਔਰ ਜਿਹੜਾ ਇਹ ਹੜਾ ਦਾ ਸਾਰਾ ਪ੍ਰਕੋਪ ਹੋਇਆ ਜੋ ਨੁਕਸਾਨ ਹੋਇਆ ਜੋ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਤਬਾਹੀ ਮੱਚੀ ਪੰਜਾਬ ਤੇ ਉਹਦੇ ਲਈ ਸਿੱਧਾ ਸਤਮੈ ਕਹੂੰਗਾ ਕਿ ਇਹ ਮੈਨਮੇਡ ਡਿਜ਼ਾਸਟਰ ਇਹ ਸਾਡੀ ਆਪਣੀ ਸਰਕਾਰ ਦੀ ਨਲੈਕੀ ਇਹਨਾਂ ਦੀ ਕ੍ਰਿਮੀਨਲ ਨੈਗਲੀਜੈਂਸ ਵਰਡ ਮੈਂ ਯੂਜ਼ ਕਰ ਰਿਹਾ ਦੁਬਾਰਾ ਦੁਬਾਰਾ ਔਰ ਇਹਨਾਂ ਦੀ ਮੂਰਖਤਾ ਇਹਦੇ ਕਰਕੇ ਸਾਡਾ ਪੰਜਾਬ ਜਿਹੜਾ ਉਹ ਪੂਰੀ ਤਣਾ ਨਾਲ ਰੁੜ ਗਿਆ 6 ਲੱਖ ਏਕੜ ਤੋਂ ਉੱਤੇ ਦੀ ਤਬਾਹੀ ਫਸਲ ਦੀ 50 ਬੰਦਿਆਂ ਤੋਂ ਉੱਤੇ ਦੀ ਮੌਤਾ ਪਤਾ ਨਹੀਂ ਕਿੰਨੇ ਹਜ਼ਾਰ ਸਾਡੇ ਪਸ਼ੂ ਜਿਹੜੇ ਨੇ ਉਹ ਮਰ ਚੁੱਕੇ ਨੇ ਪਤਾ ਨਹੀਂ ਕਿੰਨੇ ਗਰੀਬਾਂ ਦੇ ਘਰ ਡੇਗੇ ਨੇ ਔਰ ਸਭ ਤੋਂ ਵੱਡੀ ਚੁਣੌਤੀ ਹੁਣ ਆਉਣੀ ਆ ਕਿ ਜਿਹੜਾ دریاਵਾਂ ਦੇ ਬੰਨ ਟੁੱਟਣ ਦੇ ਨਾਲ ਜੋ ਇਸ ਵਕਤ ਪੰਜਾਬ ਦੀਆਂ ਜ਼ਮੀਨਾਂ ਦੇ ਵਿੱਚ 4-4 ਫੁੱਟ ਰੇਤ ਜਮਾ ਹੋ ਗਈ ਯਾਰ ਉੱਪਰੋਂ ਰੋੜ ਕੇ ਆਣ ਕੇ ਡੈਮਾਂ 'ਚ ਉਹਨੂੰ ਜ਼ਿੰਮੇਦਾਰ ਜਿਹੜਾ ਵਾ ਉਹ ਕਿਵੇਂ ਖਤਮ ਕਰੇਗਾ ਕਿਵੇਂ ਪਰੇ ਕਰੇਗਾ ਤੇ ਕਿਵੇਂ ਆਪਣੇ ਭਵਿੱਖ ਵਾਸਤੇ ਅਗਲੀਆਂ ਫਸਲਾਂ ਲਈ ਤਿਆਰੀ ਕਰੇਗਾ ਅੱਜ ਮੇਰੇ ਕੋਲ ਇੱਕ ਵਿਸ਼ੇਸ਼ ਤੌਰ ਤੇ ਮੈਂ ਡਾਟਾ ਪ੍ਰਪੇਅਰ ਕੀਤਾ ਵਾ ਜਿਹੜਾ ਰਣਜੀਤ ਸਾਗਰ ਡੈਮ ਦੇ ਜਿਹੜਾ 22 ਤਰੀਕ 23 ਤਰੀਕ ਤੇ ਔਗਸਟ 24 ਔਗਸਟ 25 ਔਗਸਟ 26 ਔਗਸਟ ਤੇ 27 ਔਗਸਟ ਦਾ ਵੇਰਵਾ ਦੇ ਰਿਹਾ ਵਾ ਤਾਂ ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਤੁਸੀਂ ਇੱਕ ਵਾਰ ਜਰਾ ਪਲੀਜ਼ ਰਣਜੀਤ ਸਾਗਰ ਦਾ ਡਾਟਾ ਤਿਆਰ ਕਰਿਓ ਜਰਾ ਇਹ ਜਿਹੜਾ ਪਹਿਲਾ ਤੁਸੀਂ ਦੇਖੋਗੇ ਇਹ 22 ਤਰੀਕ ਦਾ ਡਾਟਾ ਹੈ ਜੀ ਤੇ ਤੁਸੀਂ ਮੇਰਾ ਜਿਹੜਾ ਪੁਆਇੰਟ ਦੇਖ ਸਕਦੇ ਹੋ ਆ ਬੇਟੇ ਥੋੜਾ ਥੱਲੇ ਕਰਿਓ ਆ ਦੇਖੋ ਅ ਮੈਕਸਮਮ ਲੈਵਲ ਜਿਵੇਂ ਮੈਂ ਕਿਹਾ ਕਿ 527.99 ਕਿੜਾ ਮੀਟਰ ਹੋਣਾ ਚਾਹੀਦਾ ਇਹਨਾਂ ਨੇ ਜਿਹੜਾ ਇਹ 1 ਵਜੇ ਰਾਤ ਤੋਂ ਸ਼ੁਰੂ ਹੋ ਜਾਂਦਾ ਆਵਰਸ ਲਿਖੇ ਹੋਏ ਨੇ ਜੀ ਆਹ ਕਰੰਟ ਲੈਵਲ ਡੈਮ ਦਾ ਆ ਜਿਹੜੀ ਇਨਫਲੋ ਹੈ ਤੋਂ ਪਹਿਲਾ 22 ਤਰੀਕ ਨੂੰ ਜਿਹੜੀ ਇਨਫਲੋ ਸ਼ੁਰੂ ਹੋ ਗਈ ਔਣੀ ਡੈਮ ਦੇ ਵਿੱਚ ਪਾਣੀ ਸ਼ੁਰੂ ਹੋ ਗਿਆ ਇਹਨਾਂ ਨੇ 22 ਤਰੀਕੂ ਜਿਹੜਾ ਹੌਲੀ ਹੌਲੀ ਛੱਡਣਾ ਚਾਹੀਦਾ ਸੀਗਾ ਉਹ ਇਹਨਾਂ ਨੇ ਹੌਲੀ ਹੌਲੀ ਛੱਡਣ ਦੀ ਬਜਾਏ ਇਹਨੂੰ ਬਿਲਕੁਲ ਬੰਦ ਕਰਤਾ ਟੈਂਕ ਨੂੰ ਆ ਤੁਸੀਂ ਦੇਖ ਸਕਦੇ ਨਿਲ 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 ਹੋਰ ਇਹ ਸੂਤੇ ਤਸੜਾ ਕਰੋਂਗੇ ਆ ਪਿੱਛੋਂ ਲਗਭਗ 1100 ਆ ਆ ਜਿਹੜਾ ਪਾਣੀ ਆ ਰਿਹਾ 12716 ਕਿਊਸੇਕ ਆਇਆ ਛੱਡਿਆ ਕਿੰਨਾ 250 ਕਿਊਸੇਕ ਇਸ ਨੂੰ ਜਰਾ ਅੱਗੇ ਲੈ ਕੇ ਚੱਲੋ ਹੁਣ ਦੁਬਾਰਾ ਜਿਹੜਾ ਨੈਕਸਟ ਸਟੇਜ ਤੇ ਚਲ ਜੀ ਆਪਾਂ ਅੱਗੇ 23 ਤਰੀਕ ਤੇ ਆਜੋ ਜੇ ਆਹ ਡੈਮ ਦਾ ਲੈਵਲ ਹੈ ਜੀ 23 ਤਰੀਕ ਨੂੰ ਜਿਹੜਾ ਮੈਕਸਿਮਮ ਲੈਵਲ 527 ਆ ਔਰ ਆ 523 ਤੇ ਡੈਮ ਪਹੁੰਚਾ ਹੈ ਲਗਭਗ ਭਰਿਆ ਪਿਆ ਔਰ ਪੰਜਾਬ ਸਰਕਾਰ ਦੇ ਇਰੀਗੇਸ਼ਨ ਡਿਪਾਰਟਮੈਂਟ ਨੂੰ ਪਤਾ ਹੋਣਾ ਚਾਹੀਦਾ ਸੀਗਾ ਕਿ ਪਿੱਛੇ ਬਹੁਤ ਵੱਡੇ ਪੱਧਰ ਦੇ ਉੱਤੇ ਪਹਾੜਾਂ ਵਿੱਚ ਬਰਸਾਤ ਹੋਣ ਜਾ ਰਹੀ ਸਾਡਾ ਜਿਹੜਾ ਵੈਦਰ ਡਿਪਾਰਟਮੈਂਟ ਹੈ ਇੰਡੀਆ ਦਾ ਆਈਐਮਡੀ ਉਸਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਬੜੀ ਭਾਰੀ ਮੌਨਸੂਨ ਆ ਰਹੀ ਆ ਤੇ ਕਿਉਂ ਨਹੀਂ ਇਹਨਾਂ ਨੇ ਆਪਣਾ ਰਣਜੀਤ ਸਾਗਰ ਡੈਮ ਥੋੜਾ ਥੋੜਾ ਉਹਨੂੰ ਵਕੇਟ ਕਰਕੇ ਰੱਖਦੇ ਲੇਕਿਨ ਤੁਸੀਂ ਦੇਖੋਗੇ ਕਿ ਫਿਰ 23 ਅਗਸਤ ਨੂੰ ਇਹਨਾਂ ਨੇ ਜਿਹੜਾ ਪਾਣੀ ਆ ਰਿਹਾ ਹੈਗਾ ਵਾ ਉਹਦਾ ਇੱਥੇ ਲਗਭਗ 20000 ਕਿਊਸਿਕ ਨਿਲ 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 ਅਗਲੇ ਪੇਜ ਤੇ ਚਲੋ ਜੀ ਇਹ ਹੁਣ ਆ ਗੋ 24 ਤਰੀਕ ਤੇ ਜੀ 24 ਤਰੀਕ ਤੇ 524.79 ਮੀਟਰ ਦੀ ਹਾਈਟ ਤੇ ਪਹੁੰਚਿਆ ਹੋਇਆ ਡੈਮ ਜੀ ਮੈਕਸਿਮਮ ਹਾਈਟ ਹੈਗੀ ਇਹਦੀ 527 ਉਹ 24 ਤਰੀਕ ਨੂੰ ਵੀ ਇਹਨਾਂ ਨੇ ਜਿਹੜਾ ਡੈਮ ਦੇ ਵਿੱਚ ਪਾਣੀ ਰਿਲੀਜ਼ ਕਰਨਾ ਚਾਹੀਦਾ ਇੱਥੇ ਆਉਣਾ ਸ਼ੁਰੂ ਹੋ ਗਿਆ 1,41,817 ਕਿਊਸਿਕ ਇੱਥੇ ਲਗਭਗ 90,000 ਕਿਊਸਿਕ ਇੱਥੇ 98 1 ਲੱਖ ਕਿਊਸਿਕ ਇੱਥੇ 80,000 ਕਿਊਸਿਕ 90,000 ਕਿਊਸਿਕ 1,41,000 ਕਿਊਸਿਕ ਤੇ ਇਧਰੋਂ ਸਾਰਾ ਨਿਲ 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 ਪਾਣੀ ਛੱਡਿਆ ਹੀ ਨਹੀਂ ਗਿਆ ਇੱਕ ਸਵਾ 100 ਕਿਊਸਿਕ ਛੱਡਿਆ 500 ਕਿਊਸਿਕ ਛੱਡਿਆ 500 ਫਿਰ ਆ ਗਿਆ ਜੀ 2,36,599 ਕਿਊਸਿਕ ਏ ਇਹ ਮੈਂ ਗੱਲ ਕਰ ਰਿਹਾ 24 ਤਰੀਕ ਦੀ ਤੇ ਛੱਡਿਆ ਜਾ ਰਿਹਾ 500 ਕਿਊਸਿਕ ਅੱਗੇ ਆ ਗਿਆ 1,70,000 ਛੱਡਿਆ ਜਾ ਰਿਹਾ 5500 ਕਿਊਸਿਕ 1,31,000 ਤੇ ਛੱਡਿਆ ਜਾ ਰਿਹਾ 19000 ਕਿਊਸਿਕ ਸਿਰਫ ਅੱਗੇ ਆਜੋ 25 ਤਰੀਕ ਨੂੰ ਇਹ ਕੀ ਦਰਸਾਇਆ ਜਾ ਰਿਹਾ ਤਾਂ ਮਤਲਬ ਇਹ ਹੋ ਰਿਹਾ ਤੇ ਡੈਮ ਨੂੰ ਜਾਣ ਪੁੱਛ ਕੇ ਐਨ ਉੱਪਰਲੇ ਲੈਵਲ ਤੱਕ ਸਰ ਤੱਕ ਭਰਿਆ ਰੱਖਿਆ ਗਿਆ ਕਿਉਂ ਰੱਖਿਆ ਗਿਆ ਕਿਹਨੇ ਰਖਾਇਆ ਕਿਹਦੀ ਸਾਜ਼ਿਸ਼ ਸੀ ਇਹ ਤਾਂ ਕੋਈ ਨਿਆਇਕ ਜਾਂਚ ਕੋਈ ਪੰਜਾਬ ਸਰਕਾਰ ਦੀ ਜਾਂਚ ਨਹੀਂ ਕਰ ਸਕਦਾ ਕਿਉਂਕਿ ਇਹ ਤਾਂ ਭਗਵੰਤ ਮਾਨ ਹੁਣੇ ਦਾ ਕਹੀ ਜਾਂਦੇ ਕੁਦਰਤ ਦੀ ਗ੍ਰੋਹੀ ਆ ਜੀ ਤੇ ਇਹ ਤਾਂ ਸਾਡੇ ਵੱਸ 'ਚ ਹੀ ਨਹੀਂ ਰਿਹਾ ਇਹ ਸਭ ਕੁਝ ਇਹਨਾਂ ਦੇ ਵੱਸ ਵਿੱਚ ਹੈਗਾ ਇਹ ਸਾਡਾ ਡੈਮ ਆ ਅਸੀਂ ਪਾਖੜਾ ਨੂੰ 100 ਵਾਰੀ ਕਹੀਏ ਪੌਂਗ ਨੂੰ 100 ਵਾਰੀ ਕਹੀਏ ਉਹ ਸਾਡੇ ਕੰਟਰੋਲ 'ਚ ਨਹੀਂ ਗਏ ਲੇਕਿਨ ਜਿਹੜੇ ਸਾਡੇ ਕੰਟਰੋਲ 'ਚ ਸੀਗੇ ਉਹ ਤੁਸੀਂ ਦੇਖ ਸਕਦੇ ਆ 25 ਤਾਰੀਖ ਨੂੰ ਆਜੋ ਜੀ 25 ਤਾਰੀਖ ਨੂੰ 5 ਲੱਖ 526 ਦੀ ਹਾਈਟ ਆ ਚੁੱਕੀ ਜੀ ਆਲਮੋਸਟ ਫੁੱਲ ਤੇ ਆ ਗਿਆ ਜੀ ਫਿਰ ਵੀ ਨਹੀਂ ਛੱਡ ਰਿਹਾ ਚਾਜਣਾ ਪਾਣੀ ਇਹ ਫਿਰ ਵੀ ਕੰਪੈਰੀਟਿਵਲੀ ਜਿੰਨੀ ਇਨਫਲੋ ਸਗੀ ਉਸ ਹਿਸਾਬ ਨਾਲ ਪਾਣੀ ਜਿਹੜਾ ਵਾ ਉਹ ਕੱਢ ਛੱਡਿਆ ਜਾ ਰਿਹਾ ਅੱਗੇ ਚੱਲ ਜੋ 26 ਤਾਰੀਖ ਆ 26 ਜਿਹੜੀ ਤਾਰੀਖ ਹੈਗੀ ਆ ਇਹਦੇ ਤੁਸੀਂ ਦੇਖ ਲਓ ਅਗੇ ਇੱਥੇ ਆ ਜਾਓ 26 ਤਾਰੀਖ ਨੂੰ ਆ ਸਭ ਤੋਂ ਡੇਂਜਰਸ ਪੁਆਇੰਟ ਆ ਗਿਆ ਜੀ ਮਤਲਬ 527 ਮੀਟਰ ਦੀ ਟੋਟਲ ਹਾਈਟ ਆ ਉਹਨੂੰ ਵੀ ਟਪਾਤਾ 528 ਪੁਆਇੰਟ 042 ਤੇ ਲੈ ਕੇ ਡੈਮ ਨੂੰ ਮਤਲਬ ਖਤਰਾ ਇਹ ਡੈਮ ਟੁੱਟ ਸਕਦਾ ਸੀਗਾ ਜਿਹੜੀ 527.99 ਮੀਟਰ ਦੀ ਹਾਈਟ ਆ ਉਹਨੂੰ ਟਪਾ ਕੇ ਇੱਥੇ ਲੈ ਗਏ ਫਿਰ ਪਿੱਛੇ ਆ ਰਿਹਾ ਵਾ ਆ ਪਾਣੀ ਦੇਖ ਲਓ ਫਿਰ ਇਹਨਾਂ ਨੇ ਜਿਹੜਾ ਫਿਰ ਇੱਕਦਮ ਛੱਡਿਆ ਪਾਣੀ ਜਿੱਥੇ ਆਓ ਆ ਡੇਟ ਇੰਪੋਰਟੈਂਟ ਆ ਡੇਟ ਦੱਸਣਾ ਕਿਹੜੀ 26 ਤਰੀਕ ਦੇਖੋ ਜੀ ਨੀਚੇ ਜੀ 26 ਆ 26 ਤਰੀਕ ਆ 26 ਤਰੀਕ ਨੂੰ ਫਿਰ ਇਹਨਾਂ ਨੇ ਸੱਡਨਲੀ ਰਿਲੀਜ਼ ਕੀਤਾ ਪਾਣੀ ਆ ਰਿਲੀਜ਼ ਕੀਤਾ ਜਾਣ ਕੇ 215000 ਕਿਊਸਿਕ 215000 ਕਿਊਸਿਕ ਇੱਕ ਘੰਟੇ-ਘੰਟੇ ਦੀ ਰਿਪੋਰਟ ਆ ਜੀ 215000 ਕਿਉਂ ਸਿੱਕ 215000 ਕਿਉਂ ਸਿੱਕ 215000 ਕਿਉਂ ਸਿੱਕ ਤੇ 21000 215000 ਕਿਉਂ ਸਿੱਕ ਨੈਕਸਟ ਪੇਜ ਤੇ ਚਲੋ ਯਾਨੀ ਕਿ 27 26 ਤੇ 27 ਦੀ ਰਾਤ ਨੂੰ ਇਹਨਾਂ ਨੇ ਫਿਰ ਪੂਰਾ 2 ਲੱਖ 215000 215000 215000 2 ਲੱਖ ਕਿਉਂ ਸਿੱਕ ਬਲਕਿ ਥੱਲੇ ਵੀ ਤੁਸੀਂ ਦੇਖੋਗੇ ਕਿ 2 ਲੱਖ نیچے ਜਾ ਰਿਹਾ ਥੈਟ ਮੀਨਸ ਕਿ ਜਾਣ ਬੁੱਝ ਕੇ ਡੈਮ ਦੇ ਉੱਤੇ ਪਾਣੀ ਨੂੰ ਪਹਿਲਾਂ ਕੱਤਰ ਕੀਤਾ ਗਿਆ ਜਾਣਦਿਆਂ ਹੋਇਆ ਕਿ ਹਿਮਾਚਲ ਪ੍ਰਦੇਸ਼ ਦੇ ਪਹਾੜਾਂ ਵਿੱਚ ਬਹੁਤ ਬੁਰੀ ਤਰ੍ਹਾਂ بارش ਨਾਲ ਹਾਰਡ ਵਰਗੀ ਸਥਿਤੀ ਆਉਣੀ ਹੈ ਤੇ ਸਾਡੇ ਰਣਜੀਤ ਸਾਗਰ ਡੈਮ ਨੂੰ ਨੱਕੋ ਨੱਕ ਭਰ ਕੇ ਬਲਕਿ ਇੱਕ ਇੱਕ ਸਮੇਂ ਤੇ 26 ਤਾਰੀਖ ਨੂੰ ਉਹਦਾ ਲੈਵਲ ਜਿਹੜਾ ਸੀਗਾ ਡੇਂਜਰਸ 527.99 ਮੀਟਰ ਤੋਂ ਚੱਕ ਕੇ 528 ਮੀਟਰ ਤੱਕ ਵੀ ਡੈਮ ਭਰ ਦਿੱਤਾ ਤੇ ਫਿਰ ਗੇਟ ਖੋਲ ਦਿੱਤੇ ਤੇ ਫਿਰ ਜਿਹੜਾ ਸੀਗਾ 215000 ਛੱਡਣ ਲੱਗੇ ਅੱਗੇ ਆਓ ਮਾਦੋਪੁਰ ਵਾਲਾ ਦਿਖਾਓ ਜਰਾ ਜਿਹੜਾ ਸੀਗਾ ਤੁਹਾਡੇ ਕੋਲ ਵੀਡੀਓ ਅਗਲਾ ਆ ਪੇਜ ਵੀ ਦਿਖਾ ਦਿਓ ਵੀਡੀਓ ਦਿਖਾਓ ਮਾਦੋਪੁਰ ਦਾ ਜਿਹੜਾ ਡੈਮ ਹੈ ਫਲੱਡ ਗੇਟਸ ਨੇ ਉਹ ਟੁੱਟ ਜਾਂਦੇ ਨੇ ਜੀ ਫਿਰ ਅ ਤਾਰੀਖ ਆ ਗਈ ਤੁਹਾਡੀ ਜੀ 27 ਤਰੀਕ ਨੂੰ ਜਦ ਪਾਣੀ ਨਾ ਆ ਗਿਆ ਵੀਡੀਓ ਹੈ ਤਾਂ ਪਲੇ ਕਰ ਦਿਓ ਆ ਤੁਸੀਂ ਦੇਖ ਸਕਦੇ ਹੋ ਆ ਸਾਰਾ ਪਾਣੀ ਆ ਟੁੱਟ ਚੁੱਕਾ ਗੇਟ ਫਲੱਡ ਗੇਟ ਹੁਣ ਕਿਹੜੇ ਹਿਸਾਬ ਦੇ ਨਾਲ ਪਾਣੀ ਮਾਦੋਪੁਰ ਦਾ ਫਲੱਡ ਗੇਟ ਜਿਹੜਾ ਉਹ 27 ਤਰੀਕ ਨੂੰ ਟੁੱਟ ਜਾਂਦਾ ਜੀ ਔਰ ਫਿਰ ਇਹ ਸਾਰਾ ਪਾਣੀ ਜਿਹੜਾ ਵਾ ਮੈਂ ਕੈਨਰਾਮੈਨ ਨੂੰ ਕਹੂੰਗਾ ਸਾਰਿਆਂ ਨੂੰ ਬੇਨਤੀ ਇਹ ਟੋਟਲ ਡਿਸਟਰਕਸ਼ਨ ਆਫ ਪੰਜਾਬ 95% ਹੈਸ ਬੀਨ ਕੌਜ਼ਡ ਬਾਈ ਰਿਵਰ ਰਾਵੀ ਇਸ ਵਾਰ ਸਤਲੁਜ ਦੇ ਆ ਇਦਾਂ ਕਹਿਰ ਮਚਾਇਆ ਜ਼ਰੂਰ ਕਿਉਂਕਿ ਭਾਖੜਾ ਤੋਂ ਪਾਣੀ ਨਹੀਂ ਛੱਡਿਆ ਗਿਆ ਲੇਕਿਨ ਜ਼ਿਆਦਾ ਨੁਕਸਾਨ ਪੰਜਾਬ ਦਾ ਰਾਵੀ ਦਰਿਆ ਨੇ ਕੀਤਾ ਆ ਮੇਰੇ ਕੋਲ ਰਿਪੋਰਟ ਹੈ ਸ਼ਾਇਦ ਇਹ ਹੈਗੀ ਆ ਜੀ ਇੰਡੀਅਨ ਐਕਸਪ੍ਰੈਸ ਦੀ ਆ ਉਹਨਾਂ ਨੇ ਕਿਹਾ ਕਿ 45 ਜਗ੍ਹਾ ਦੇ ਉੱਤੇ ਬੰਨ ਟੁੱਟੇ ਜੀ ਪੰਜਾਬ ਦੇ ਵਿੱਚ 45 ਜਗ੍ਹਾ ਦੇ ਉੱਤੇ 45ਆਂ ਚੋਂ 43 ਜਗ੍ਹਾ ਦੇ ਉੱਤੇ ਜਿਹੜੇ ਬੰਨ ਟੁੱਟੇ ਨੇ ਉਹ ਸਿਰਫ ਰਾਵੀ ਦੇ ਆਂ ਦਰਿਆ ਦੇ ਵਿੱਚ ਟੁੱਟੇ ਨੇ ਮਤਲਬ ਸਿਰਫ ਦੋ ਬੰਨ ਜਿਹੜੇ ਸੀਗੇ ਉਹ ਪਰੇ ਕਿਸੇ ਹੋਰ ਦਰਿਆ ਚ ਟੁੱਟੇ ਨੇ 43 ਬੰਨ ਟੁੱਟੇ ਰਾਵੀ ਦਰਿਆ ਦੇ ਵਿੱਚ ਜਿਹਦੇ ਕਰਕੇ ਬਹੁਤ ਵੱਡੇ ਉਪਧਰ ਦੇ ਉੱਤੇ تباہੀ ਹੋ ਚਾਈ ਮੈਂ ਕਹੂੰਗਾ ਕਿ ਜਿਹੜਾ ਉਹ ਚਾਰਜ ਦਿਖਾਉਣਾ ਜਿੱਥੇ ਕਨੈਕਸ਼ਨ ਹੁੰਦਾ ਜੀ ਰਾਵੀ ਦਾ ਬਿਆਸ ਦੇ ਨਾਲ ਆ ਤੁਸੀਂ ਦੇਖ ਸਕਦੇ ਹੋ ਆ ਆ ਰਾਵੀ ਦਾ ਆ ਰਾਵੀ ਤੋਂ ਪਾਣੀ ਆ ਰਿਹਾ ਜ ਰਣਜੀਤ ਸਾਗਰ ਡੈਮ ਸ਼ਾਹਪੁਰ ਕੰਢੀ ਵੀ ਸਾਡਾ ਡੈਮ ਹੈ ਜੀ ਇੱਥੋਂ ਇਹਨਾਂ ਨੇ ਇੱਕ ਨਵਾਂ ਲਿੰਕ ਤਿਆਰ ਕੀਤਾ ਹੋਇਆ ਨੂੰ ਐਮਬੀ ਲਿੰਕ ਕਹਿੰਦੇ ਨੇ ਜੀ ਮਾਦੋਪੁਰ ਬਿਆਸ ਲਿੰਕ ਇਹ ਪਿੰਡ ਹੈਗਾ ਵਾ ਬੇਲਾ ਮਸਤਗੜ ਜੀ ਇੱਥੇ ਆਣ ਕੇ ਬਿਆਸ ਰਾਵਾਂ ਦੇ ਵਿੱਚ ਵੀ ਪਾਣੀ ਛਕਦਾ ਸਾਰਾ ਰਾਵੀ ਤਾਂ ਰੋੜੀ ਗਿਆ ਸੀਗਾ ਸਾਰਾ ਸਾਡਾ ਸਤਕਾਰਯੋ ਗੁਰਦੁਆਰਾ ਕਰਤਾਰਪੁਰ ਸਾਹਿਬ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਕਰਮ ਉਮੀ ਧਰਤੀ ਉਹ ਅੱਜ ਸਾਡਾ ਕਰਤਾਰਪੁਰ ਸਾਹਿਬ ਦਾ ਗੁਰਦੁਆਰਾ ਸਾਹਿਬ ਰਾਵੀ ਦੀ ਫਲਡਿੰਗ ਕਰਕੇ ਜਿਹੜਾ ਅ ਰਣਜੀਤ ਸਾਗਰ ਡੈਮ ਤੋਂ ਅਨ ਕੰਟਰੋਲਡ ਵਾਟਰ ਰਿਲੀਜ਼ ਹੋਇਆ ਉਹ ਤੁਸੀਂ ਦੇਖ ਸਕਦੇ ਹੋ ਦੈਟ ਸਟੈਂਡਸ ਵੈਰੀ ਬੈਡਲੀ ਫਲੱਡਡ ਔਰ ਫਿਰ ਰਾਵੀ ਦੇ ਵਿੱਚੋਂ ਜਿਹੜਾ ਪਾਣੀ ਜਾਣਾ ਸੀਗਾ ਐਮਪੀ ਲਿੰਕ ਰਾਹੀਂ ਬੇਲਾ ਮਸਤਗੜ ਪਿੰਡ ਜਿਹੜਾ ਬਿਆਸ ਤਰਿਆ ਦੇ ਵਿੱਚ ਪਾਣੀ ਪਿਆ ਉਹਨੇ ਫਿਰ ਸਾਡੇ ਹਲਕਿਆਂ ਦੇ ਵਿੱਚ ਦੀ ਪਲਾਟ ਵਿੱਚ ਹੁੰਦਾ ਹੋਇਆ ਢਿਲਵਾਂ ਦੇ ਵਿੱਚ ਨਹੀਂ ਹੁੰਦਾ ਹੋਇਆ ਸੁਲਤਾਨਪੁਰ ਵਿੱਚ ਚਲੇ ਗਿਆ ਬਾਹੋਪੁਰ ਵਿੱਚ ਚਲੇ ਗਿਆ ਤੇ ਫਿਰ ਜਿਹੜਾ ਹਰੀਕੇ ਦੇ ਲਾਗੇ ਪੁਆਇੰਟ ਐ ਸਾਰਾ ਜਾ ਕੇ ਉੱਥੇ ਬਹੁਤ ਵੱਡੇ ਪੱਧਰ ਤੇ ਉੱਤੇ ਡੈਮੇਜ ਹੋਇਆ ਮੈਂ ਇਹ ਪੁੱਛਣਾ ਚਾਹੁੰਨਾ ਭਗਵੰਤ ਮਾਨ ਨੂੰ ਕਿ ਇਹ ਜਿਹੜਾ ਮੈਂ ਡਾਟਾ ਪੇਸ਼ ਕੀਤਾ ਇਹਨੂੰ ਡਿਨਾਈ ਕਰਕੇ ਦੱਸੇ ਕਿ ਕੀ ਵਾਗੇ ਹੀ ਰਜੀਤ ਸਾਗਰ ਡੈਮ ਦੇ ਵਿੱਚ ਸਡਨਲੀ ਪਾਣੀ ਰਿਲੀਜ਼ ਕੀਤਾ ਗਿਆ 26 27 ਦੀ ਤਰੀਕ ਨੂੰ ਜਦਨ ਮਾਧੋਪੁਰ ਦੇ ਗੇਟਸ ਟੁੱਟਦੇ ਨੇ ਔਰ ਇਹ ਜਿਹੜਾ ਪਾਣੀ ਇੱਡੇ ਵੱਡੇ ਪੱਦਰ ਤੇ ਉੱਤੇ ਡੈਮ ਦੇ ਵਿੱਚ ਪਹਿਲਾਂ ਰਣਜੀਤ ਸਾਗਰ ਵਿੱਚ ਸਟੋਰ ਕੋ ਕੀਤਾ ਗਿਆ ਸੋ ਆਈ ਊਡ ਸੇ ਜਿੱਥੇ ਇੱਥੇ ਜਿੱਥੇ ਹੋਰ ਨਾ ਡੈਮ ਸੇ ਕਰਕੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਦਰ ਤੇ ਤਬਾਹੀ ਹੋਈ ਆ ਮੇਰੀ ਜਿਹੜੀ ਮੰਨਣਾ ਵਾ ਕਿ ਜਿਹੜਾ ਸਾਡਾ ਆਪਣਾ ਡੈਮ ਸੀ ਡੈਮਸ ਬਣਦੇ ਨੇ ਟੂ ਫੋਰਟ ਪ੍ਰੋਟੈਕਸ਼ਨ ਆਫ ਫਲੱਡਸ ਸਾਡੀ ਆਪਣੀ ਪ੍ਰੋਟੈਕਸ਼ਨ ਲਈ ਫਲੱਡ ਹੜ ਨਾ ਆਵੇ ਪੰਜਾਬ ਦੇ ਵਿੱਚ ਉਸ ਲਈ ਬਣਾਏ ਗਏ ਸੀਗੇ ਸਾਡੇ ਆਪਣੀ ਇਰੀਗੇਸ਼ਨ ਲਈ ਵਾਸਤੇ ਬਣਾਏ ਗਏ ਸਾਡੀ ਆਪਣੀ ਬਿਜਲੀ ਵਾਸਤੇ ਬਣਾਏ ਗਏ ਸੀ ਲekin ਇਹ ਤਾਂ ਸਾਡਾ ਆਪਣਾ ਡੈਮ ਹੈ ਸਾਡਾ ਦੁਸ਼ਮਣ ਬਣ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚੇ ਕੇਜਰੀਵਾਲ ਵਿੱਚੇ ਸੁਸੋਡਿਆ ਜਿਹੜੇ ਇੱਥੋਂ ਬਾਹਰੋਂ ਆਣ ਕੇ ਇੱਥੇ ਕੰਟਰੋਲ ਕਰਦੇ ਇਹਨਾਂ ਨੂੰ ਦੱਸਣਾ ਪਊਗਾ ਪੰਜਾਬ ਦੇ ਲੋਕਾਂ ਨੂੰ ਕਿ ਤੁਸੀਂ ਐਡੇ ਵੱਡੇ ਪੱਧਰ ਦੇ ਉੱਤੇ ਰਣਜੀਤ ਸਾਗਰ ਡੈਮ ਦੇ ਉੱਤੇ ਪਾਣੀ ਨੂੰ ਕਿਉਂ ਸਟੋਰ ਕੀਤਾ ਇਹਨੂੰ ਖਤਰੇ ਦੇ ਲੈਵਲ ਤੋਂ 528 ਮੀਟਰ ਤੱਕ ਕਿਉਂ ਲੈ ਗਏ ਤੇ ਫਿਰ 26 27 ਨੂੰ ਸਡਨਲੀ 2 ਲੱਖ ਕਿਊਸਿਕ ਤੋਂ ਉੱਤੇ ਪਾਣੀ ਛੱਡ ਕੇ ਸਾਡੇ ਪੰਜਾਬ ਦਾ ਜਿਹੜਾ ਸੀਗਾ ਉਹ ਵੱਡੇ ਪੱਧਰ ਦੇ ਉੱਤੇ ਤੁਸੀਂ ਨੁਕਸਾਨ ਕੀਤਾ ਤੁਸੀਂ ਇਹ ਸਾਰੀਆਂ ਗੱਲਾਂ ਦੇਖ ਸਕਦੇ ਹੋ ਔਰ ਮੈਂ ਇੱਥੇ ਇਹ ਕਹਿਣਾ ਚਾਹਣਾ ਕਿ ਇਹ ਸਾਰੇ ਕ੍ਰਿਮੀਨਲ ਨੈਗਲੀਜੈਂਸ ਦੀ ਸ਼ਰਾਰਤ ਦੀ ਜੋ ਪਾਣੀ ਸਾਡਾ ਪੰਜਾਬ ਦੇ ਵਿੱਚ ਰਣਜੀਤ ਸਾਗਰ ਡੈਮ ਦੇ ਕਰਕੇ ਰਾਵੀ ਦਰਿਆ ਦੇ ਰਾਈ 95% ਨੁਕਸਾਨ ਹੋਇਆ ਇਹਦੀ ਇੱਕ ਨਿਆਇਕ ਜਾਂਚ ਹੋਣੀ ਚਾਹੀਦੀ ਹੈ ਕੋਈ ਸਰਕਾਰੀ ਜਾਂਚ ਨਹੀਂ ਕੋਈ ਹੋਰ ਇਹਨਾਂ ਦੀ ਪੰਜਾਬ ਦੀ ਏਜੰਸੀ ਦੀ ਜਾਂਚ ਨਹੀਂ ਏ ਜੁਡੀਸ਼ੀਅਲ ਇਨਕੁਆਇਰੀ ਇਟ ਸ਼ੁਡ ਬੀ ਹੈਡਡ ਬਾਈ ਅ ਸਿਟਿੰਗ ਬੈਂਚ ਆਫ ਦੀ ਔਨਰੇਬਲ ਪੰਜਾਬ ਐਂਡ ਹਾਈ ਕੋਰਟ ਕਿਉਂਕਿ ਵੋਲਿਊਮ ਆਫ ਡੈਮੇਜ ਇਜ਼ ਅਨਮੇਜਰੇਬਲ ਇਹ ਕੋਈ ਛੋਟਾ ਮੋਟਾ ਨੁਕਸਾਨ ਨਹੀਂ ਗਾ ਜੇ ਆਪਾਂ ਪੂਲ ਪੰਜਾਬ ਦਾ ਇਨਫਰਾਸਟ੍ਰਕਚਰਲ ਡੈਮੇਜ ਕ੍ਰੌਪ ਡੈਮੇਜ ਖਰਾ ਦਾ ਡੈਮੇਜ ਪਸ਼ੂਆਂ ਦਾ ਡੈਮੇਜ ਇਹ ਆਲਮੋਸਟ 50 ਹਜ਼ਾਰ ਕਰੋੜ ਰੁਪਏ ਦਾ ਡੈਮੇਜ ਹੋਇਆ ਜੇ ਇਸ ਦੀ ਵੀ ਕੋਈ ਜਾਂਚ ਨਹੀਂ ਕਰਾਵੇਗਾ ਚਾਹੇ ਮੇਰੀ ਕੇਂਦਰ ਸਰਕਾਰ ਨੂੰ ਵੀ ਅਪੀਲ ਹੈ ਔਰ ਆਮ ਆਦਮੀ ਪਾਰਟੀ ਨੂੰ ਕਹਿਣਾ ਚਾਹੁੰਦਾ ਕਿ ਉਧਰ ਇੱਕ ਵਾਰੀ ਭਾਖੜਾ ਤੋਂ 5000 ਕਿਊਸਿਕ ਛੱਡਣ ਦੀ ਗੱਲ ਚੱਲ ਰਹੀ ਸੀ ਹਰਿਆਣੇ ਨੂੰ ਹਾਲਾਂਕਿ ਸਾਡਾ ਪਾਣੀ ਅਸੀਂ ਦੇਣ ਨੂੰ ਤਿਆਰ ਨਹੀਂ ਗਏ ਪਰ ਤੁਸੀਂ ਉੱਥੇ ਜਾ ਕੇ ਮੋਰਚਾ ਲਾ ਦਿੱਤਾ ਭਾਖੜਾ ਵਿਆਸ ਦੇ ਉੱਤੇ ਮੋਰੇ ਚੜ੍ਹ ਕੇ ਕਈ ਦਿਨ ਮੋਰਚਾ ਲਾ ਕੇ ਉੱਥੇ ਬੱਸਾਂ ਤੋਂ ਢੋਂਦੇ ਰਹੇ ਬੰਦੇ ਉਹ ਤਾਂ ਸਿਰਫ ਯਾਰ 5000 ਕਿਊਸਿਕ ਛੱਡਣ ਦੀ ਗੱਲ ਸੀਗੀ ਤੇ ਸਾਡੀ ਰਾਵੀ ਦਰਿਆ ਦੇ ਵਿੱਚ ਤੁਹਾਡੇ ਅਫਸਰਾਂ ਨੇ ਤੁਹਾਡੇ ਇਰੀਗੇਸ਼ਨ ਡਿਪਾਰਟਮੈਂਟ ਨੇ ਸਡਨਲੀ 26 27 ਤਰੀਕ ਨੂੰ 2.5 ਲੱਖ ਕਿਊਸੇ ਛੱਡ ਦਿੱਤਾ ਪਾਣੀ ਉੱਤੇ ਕੋਈ ਮੋਰਚਾ ਨਹੀਂ ਕੋਈ ਬਿਆਨ ਨਹੀਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਕੋਈ ਮਿਨਿਸਟਰ ਨਹੀਂ ਬੋਲਿਆ ਐਵੇਂ ਹੁਣ ਪਜਾਮੇ ਟੰਗ ਕੇ ਪਜਾਮੇ ਲਿਬੇੜ ਕੇ ਪੰਜਾਬ ਦੇ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਛੋਟੇ-ਛੋਟੀਆਂ ਚੀਜ਼ਾਂ ਸਹਾਇਤਾ ਦੇ ਰਹੇ ਨੇ ਇਹ ਪੰਜਾਬ ਸਰਕਾਰ ਦਾ ਕੰਮ ਨਹੀਂਗਾ ਇਹ ਮਿਨਿਸਟਰਸ ਦਾ ਕੰਮ ਨਹੀਂਗਾ ਮਿਨਿਸਟਰਸ ਦਾ ਕੰਮ ਹੈ ਟੂ ਮੋਨਿਟਰ ਸਿਚੁਏਸ਼ਨਸ ਲਾਈਕ ਥਿਸ ਪੰਜਾਬ ਮਿਨਿਸਟਰਸ ਦਾ ਕੈਬਨਿਟ ਦਾ ਚੀਫ ਮਿਨਿਸਟਰ ਦਾ ਕੰਮ ਹੈ ਚੰਡੀਗੜ੍ਹ ਬੈਠ ਕੇ ਪਹਿਲਾਂ ਸਾਰੇ ਡੈਮਸ ਦੇ ਲੈਵਲਸ ਨੂੰ ਕੰਟਰੋਲ ਕਰਨਾ ਘਟੋ ਘਟ ਜਿਹੜਾ ਲੈਵਲ ਸਾਡੇ ਆਪਣੇ ਅਧੀਨ ਸਿਗਾ ਉਹ ਇਹਨਾਂ ਨੇ ਕੀਤਾ ਨਹੀਂਗਾ ਔਰ ਉਸ ਤੋਂ ਬਾਅਦ ਜਿਹੜਾ ਤੁਸੀਂ ਪਲਾਨ ਕਰਕੇ ਕਿ ਕਿਵੇਂ ਲੋਕਾਂ ਨੂੰ ਕੰਪਨਸੇਟ ਕਰਨਾ ਉਹ ਵੀ ਇਹਨਾਂ ਦੇ ਕੋਲ ਕੋਈ ਨਹੀਂ ਔਰ ਭਾਜਪੀ ਦੇ ਮੈਂ ਇੱਥੇ ਸਖਤ ਨਖੇਦੀ ਕਰੂੰਗਾ ਕਿ 1600 ਕਰੋੜ ਰੁਪਇਆ ਕੋਈ ਪੈਕੇਜ ਹੁੰਦਾ ਜੀ 1600 ਕਰੋੜ ਰੁਪਇਆ ਤਾਂ ਮੇਰਾ ਖਿਆਲ ਆ ਕਿ ਇੰਨੇ ਇੰਨੇ ਦਾ ਤਾਂ ਨੁਕਸਾਨ ਲੋਕਾਂ ਦਾ ਸਿਰਫ ਜਿਵੇਂ ਕਹੂੰਗਾ ਕਿ ਘਰਾਂ ਦਾ ਹੀ ਹੋ ਗਿਆ ਹੋਊਗਾ ਤੇ ਪਸ਼ੂਆਂ ਦਾ ਹੋ ਗਿਆ ਹੋਊਗਾ ਜਿਹੜਾ ਸਾਡੀ ਫਸਲ ਦਾ ਨੁਕਸਾਨ ਹੋਇਆ ਜੋ ਸਾਡਾ ਇਨਫਰਾਸਟ੍ਰਕਚਰ ਡੈਮੇਜ ਹੋਇਆ ਜੋ 4-4 ਫੁੱਟ ਖੇਤਾਂ ਵਿੱਚ ਰੇਤ ਚੜ ਗਈ ਆ ਉਹਦੇ ਕੋਣ ਡੈਮੇਜ ਦਾ ਪਰਭਾਈ ਕਰੂਗਾ ਬੀਜੇਪੀ ਨੇ ਕੋਚਾ ਮਜ਼ਾਕ ਕੀਤਾ ਪੰਜਾਬ ਦੇ ਨਾਲ ਲੇਕਿਨ ਸਾਡੇ ਆਪਣਿਆਂ ਨੇ ਕੀ ਕੀਤਾ ਵਾ ਇਹਨਾਂ ਕੋਲ ਤਾਂ ਉਹ ਵੀ ਪੈਕੇਜ ਨਹੀਂਗਾ ਇਹਨਾਂ ਕੋਲ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਹੈਗਾ ਵਾ ਇਹ ਤਾਂ ਉਹ ਵੀ ਅਚੀ ਤਰ੍ਹਾਂ ਉਪਯੋਗ ਨਹੀਂ ਕਰ ਸਕੇ ਕਦੀ ਭਗਵੰਤ ਮਾਨ ਕਹਿੰਦਾ ਸਾਡੇ ਕੋਲ ਪੈਸੇ ਹੀ ਬਹੁਤ ਆ ਸਾਡੇ ਕੋਲ ਜਿਹੜਾ ਜਿਹੜਾ ਕੇਂਦਰ ਦਾ ਡਿਜ਼ਾਸਟਰ ਮੈਨੇਜਮੈਂਟ ਫੰਡ ਆ ਉਹ ਸਾਡੇ ਕੋਲ ਵਾਧੂ ਪਿਆ ਆ ਅਸੀਂ ਕਿਸੇ ਤੋਂ ਮੰਗਣ ਦੀ ਲੋੜ ਹੀ ਨਹੀਂ ਗਈ ਤੇ ਹੁਣ ਕਹੀ ਜਾਂਦਾ ਸਾਡੇ ਕੋਲ ਤਾਂ ਫੰਡ ਹੀ ਥੋੜਾ ਰਹਿ ਗਿਆ ਦੈਟ ਮੀਨਸ ਕਿਸੇ ਨੇ ਮਾਈਂਡ ਅਪਲਾਈ ਨਹੀਂ ਕੀਤਾ ਕਿਸੇ ਨੇ ਫਲੱਡ ਪ੍ਰੋਟੈਕਸ਼ਨ ਵਰਕਸ ਨਹੀਂ ਪ੍ਰਿਕਾਸ਼ਨ ਲੈਣ ਦੀ ਤਿੰਨ ਚਾਰ ਮਹੀਨੇ ਕੋਈ ਪੰਜਾਬ ਦੇ ਵਿੱਚ ਕਿਸੇ ਨੇ ਮੀਟਿੰਗ ਹੀ ਸੱਦੀ ਸਾਰੇ ਬੰਨਾਂ ਦੇ ਵਿੱਚ ਕਿਵੇਂ ਕਿਵੇਂ ਜਿਹੜੇ ਵੀਕ ਪੁਆਇੰਟਸ ਐ ਜਿੱਥੋਂ ਪਹਿਲਾਂ ਬੰਨ ਟੁੱਟੇ ਨੇ ਇਹਨਾਂ ਬੰਨਾਂ ਨੂੰ ਕਿਵੇਂ ਅਸੀਂ ਰਿਪੇਅਰ ਕਰਨਾ ਕਿਵੇਂ ਮਜ਼ਬੂਤ ਕਰਨਾ ਕਿਸੇ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਜਦੋਂ ਪਰਕੋਪ ਆ ਗਿਆ ਸਾਡੇ ਸਿਰ ਦੇ ਉੱਤੇ ਡੈਮੇਜ ਹੋ ਗਿਆ ਤੇ ਫਿਰ ਕੋਈ ਕਹਿੰਦਾ ਜੀ ਮੈਂ ਆਪਣਾ ਹੈਲੀਕਾਪਟਰ ਛੱਡ ਚੱਲਾਂ ਇੱਕ ਹੈਲੀਕਾਪਟਰ ਦੇ ਨਾਲ ਭਗਵੰਤ ਮਾਨ ਦੇ ਛੱਡਣਾ ਕੀ ਹੋ ਜਾਵੇਗਾ ਜੀ ਕਦੀ ਮੈਂ ਮੁਰਗੀ ਦਾ ਦੇ ਦੂੰਗਾ ਮੁਆਵਜ਼ਾ ਕਦੀ ਮੈਂ ਬੱਕਰੀ ਦਾ ਮੁਆਵਜ਼ਾ ਦੇ ਦੂੰਗਾ ਕਦੀ ਇਹਨਾਂ ਦੇ ਮਿਨਿਸਟਰ ਜਿਦਾਂ ਮੈਂ ਪਹਿਲਾਂ ਕਿਹਾ ਐਵੇਂ ਪਜਾਮੇ ਟੰਗ ਕੇ ਦਰਿਆਵਾਂ 'ਚ ਫਿਰ ਜਾਂਦੇ ਕਿਸ਼ਤੀਆਂ 'ਚ ਫਿਰ ਅਰਵਿੰਦ ਕੇਜਰੀਵਾਲ ਪੰਜਾਬ ਆਉਂਦਾ ਅਖੇ ਕੀ ਕਰਨਾ ਜੈਜ਼ਾ ਲੈਣ ਜਾ ਰਹੇ ਸੀ ਕਿਸ਼ਤੀ ਵਿੱਚ ਔਰ ਸਾਰੀ ਜਿਹੜੀ ਉੱਥੇ ਲੋਕਲ ਰਿਲੀਫ ਵਰਕ ਦੀ ਸਪੋਰਟ ਚੱਲ ਰਹੀ ਸੀ ਲੰਗਰ ਲੈ ਕੇ ਆਏ ਸੀ ਲੋਕੀ ਸਮਾਨ ਲੈ ਕੇ ਆਏ ਸੀ ਬੇਜ਼ਵਾਨਾਂ ਦਾ ਉਹ ਕਈ ਘੰਟੇ ਰੋਕ ਛੜਿਆ ਕਿਉਂਕਿ ਵੀਆਈਪੀ ਸਾਹਿਬ ਜਾ ਰਹੇ ਸੀ ਔਰ ਸਾਡੇ ਚੀਫ ਮਿਨਿਸਟਰ ਦਾ ਕਾਫਲਾ ਲੈ ਕੇ ਅਰਵਿੰਦ ਕੇਜਰੀਵਾਲ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਕਿਸ਼ਤੀਆਂ 'ਚ ਘੁੰਮ ਕਿਸ਼ਤੀਆਂ 'ਚ ਘੁੰਮਣਾ ਸਰਕਾਰ ਦਾ ਕੰਮ ਨਹੀਂਗਾ ਅੱਜਕੱਲ ਤਾਂ ਤੁਸੀਂ ਅ ਗੂਗਲ ਮੈਪਿੰਗ ਨਾਲ ਸੈਟਲਾਈਟ ਮੈਪਿੰਗ ਨਾਲ ਸਾਰੇ ਪੰਜਾਬ ਦਾ ਜਿਹੜਾ ਡੈਮੇਜ ਹੈਗਾ दैट ਕੈਨ ਬੀ ਈਜ਼ੀਲੀ ਅਸੈਸਡ ਥਰੂ ਸੈਟਲਾਈਟ ਮੈਪਿੰਗ ਇਹ ਸਿਰਫ ਦਰਿਆਵਾਂ ਵਿੱਚ ਧੂਕ ਦਿਖਾਵਾ ਸੀਗਾ ਔਰ ਜਦੋਂ ਭਗਵੰਤ ਮਾਨ ਨੇ ਦੇਖਿਆ ਕਿ ਮੇਰੇ ਸੂ ਪਾਣੀ ਲੰਗ ਗਿਆ ਮੇਰੇ ਪੱਲੇ ਕੁਛ ਨਹੀਂਗਾ ਤੇ ਹਸਪਤਾਲ ਜਾ ਕੇ ਦਾਖਲ ਹੋ ਗਿਆ ਹੁਣ ਜਦੋਂ ਦੇਖਿਆ ਕਿ ਹੁਣ ਥੋੜਾ ਜਿਹਾ ਸ਼ਾਂਤੀ ਹੋ ਗਿਆ ਹਸਪਤਾਲ ਤੋਂ ਬਾਹਰ ਆ ਕੇ ਸੋ ਆਈ ਊਡ ਸੇ ਕਿ ਆਮ ਆਦਮੀ ਪਾਰਟੀ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਕ੍ਰਿਮੀਨਲ ਨੈਗਲੀਜੈਂਸ ਆ ਬਹੁਤ ਵੱਡੀ ਨਲੈਕੀ ਆ ਜਿਹਦੇ ਕਰਕੇ ਸਾਡਾ ਮੇਜਰ ਨੁਕਸਾਨ ਰੰਜੀਤ ਸਾਗਰ ਡੈਮ ਦੇ ওভারਫਲੋ ਹੋਣ ਕਰਕੇ ਆਇਆ ਵਾ ਇਸ ਗੱਲ ਦੀ ਅਕਾਉਂਟੇਬਿਲਟੀ ਇਹਨਾਂ ਨੂੰ ਜਵਾਬਦੇਹੀ ਜਿਹੜੀ ਪੰਜਾਬ ਦੇ ਲੋਕਾਂ ਨੂੰ ਦੇਣੀ ਪਵੇਗੀ ਅਗਰ ਨਹੀਂ ਕਰਨਗੇ ਤਾਂ ਮੈਂ ਲੋਕਾਂ ਨੂੰ ਇਹ ਯਕੀਨ ਦਿਵਾ ਸਕਦਾ ਵਾਹਿਗੁਰੂ ਘਰੇ ਅਗਲੀ ਸਰਕਾਰ ਕੁਝ ਸੁਲਝੇ ਹੋਏ ਲੋਕਾਂ ਦੀ ਬਣੇ ਇਹਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਆ ਕਿ ਰੰਜੀਤ ਸਾਗਰ ਡੈਮ ਦੇ ਵਿੱਚ ਕ੍ਰਿਮੀਨਲ ਨੈਗਲੀਜੈਂਸ ਵੱਜੋਂ ਇਸ ਵੱਡੇ ਪੱਧਰ ਦੇ ਉੱਤੇ ਰਾਵੀ ਦਰਿਆ ਦੇ ਵਿੱਚ ਇੰਨਾ ਪਾਣੀ ਕਿਉਂ ਛੱਡਿਆ ਗਿਆ ਸਡਨਲੀ ਜਿਹਦੇ ਕਰਕੇ ਸਾਡੇ 43 ਬੰਨ ਟੁੱਟੇ ਨੇ ਕਰਤਾਰਪੁਰ ਸਾਹਿਬ ਗੁਰਦੁਆਰਾ ਗੁਰੂ ਨਾਨਕ ਸਾਹਿਬ ਦਾ ਇੱਕ ਬਹੁਤ ਇਤਿਹਾਸਿਕ ਸਥਾਨ ਕਿਵੇਂ ਉਸ ਨੂੰ ਇਹਨਾਂ ਨੇ ਫਲੱਡ ਕੀਤਾ ਵਾ ਉਹਦਾ ਭਾਰੀ ਨੁਕਸਾਨ ਕੀਤਾ ਸਾਡੀਆਂ ਆਸਥਾਵਾਂ ਦਾ ਨੁਕਸਾਨ ਕੀਤਾ ਸਾਡੀਆਂ ਜਜ਼ਬਾਤਾਂ ਦਾ ਨੁਕਸਾਨ ਕੀਤਾ ਇਹ ਸਾਰੀ ਗੱਲ ਨੂੰ ਲੈ ਕੇ ਜਿਹੜਾ ਸੀਗਾ ਮੇਰਾ ਸਾਡੀਆਂ ਮੰਗ ਹੈ ਜੇ ਭਗਵਾਨ ਪਾਨ ਵਿੱਚ ਨੀਚਲੀ ਵਾਰਡ ਵਿੱਚ ਕੋ ਪੰਜਾਬ ਪ੍ਰਤੀ ਮਾਦਾ ਮੋਟਾ ਪਿਆਰ ਹੈ ਤੇ ਫਿਰ 50000 ਰੁਪਏ ਪ੍ਰਤੀ ਏਕੜ ਜਿਹੜਾ ਕਿਸਾਨਾਂ ਦਾ ਮੁਆਵਜ਼ਾ ਮਿਲਣਾ ਚਾਹੀਦਾ ਕਿਉਂਕਿ ਡੈਮੇਜ ਕਿੰਨਾ ਹੋਇਆ ਵਾ 80000 ਰੁਪਏ ਪ੍ਰਤੀ ਏਕੜ ਝੋਨਾ 1 ਲੱਖ ਤੋਂ ਉੱਤੇ ਦਾ ਕਮਾਤ ਦਾ ਨੁਕਸਾਨ ਹੋਇਆ ਵਾ 50000 ਰੁਪਇਆ ਕਟੋਕਟ ਜਿਹੜਾ ਕੈਚਮੈਂਟ ਏਰੀਆ ਦੇ ਵਿੱਚ ਦਰਿਆਵਾਂ ਦੇ ਵਿੱਚ ਜਾਂ ਜਿੱਥੋਂ ਬੰਨ ਟੁੱਟੇ ਨੇ ਉਹਨਾਂ ਜਿੰਨਾਂ ਕਿਸਾਨਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ 50000 ਰੁਪਇਆ ਪ੍ਰਤੀ ਏਕੜ ਕੰਪਨਸੇਸ਼ਨ ਮਿਲਣੀ ਚਾਹੀਦੀ ਆ ਜਿੰਨਾਂ ਗਰੀਬਾਂ ਦੇ ਘਰ ਧੱਟ ਗਏ ਨੇ ਜਾਂ ਜਿੰਨਾਂ ਗਰੀਬਾਂ ਦੇ ਘਰ ਬਹੁਤ ਬੁਰੀ ਤਰ੍ਹਾਂ ਡੈਮੇਜ ਹੋ ਗਏ ਨੇ 2.5 ਲੱਖ ਰੁਪਇਆ ਉਹਨਾਂ ਨੂੰ ਆਪਣੇ ਮਕਾਨਾਂ ਨੂੰ ਰਿਪੇਅਰ ਕਰਨ ਵਾਸਤੇ ਦੇਣਾ ਚਾਹੀਦਾ 1 ਲੱਖ ਰੁਪਇਆ ਪਸ਼ੂਆਂ ਦਾ ਮੁਆਵਜ਼ਾ ਮਿਲਣਾ ਚਾਹੀਦਾ ਚਾਹੇ ਕਿਸੇ ਦੀ ਗਾਂ ਮਰੀ ਆ ਚਾਹ ਉਹ ਹੋਣਾ ਚਾਹੀਦਾ ਔਰ 1 ਸਾਲ ਵਾਸਤੇ ਜਿਹੜਾ ਪੰਜਾਬ ਸਰਕਾਰ ਦੇ ਬੈਂਕਿੰਗ ਸਿਸਟਮ ਆ ਕੋਆਪਰੇਟਿਵ ਬੈਂਕਸ ਐਂਡ ਲੈਂਡ ਮੌਰਗੇਜ ਬੈਂਕਸ ਇਹਦੇ ਤੇ ਮੋਰੇਟਰੀਅਮ ਲੱਗਣਾ ਚਾਹੀਦਾ ਇਹਦੇ ਤੇ ਇੱਕ ਇਹਨੂੰ ਬੰਦ ਕੀਤਾ ਜਾਣਾ ਚਾਹੀਦਾ ਕੋਈ ਵੀ ਲੋਨ ਰਿਕਵਰੀ 1 ਸਾਲ ਵਾਸਤੇ ਨਹੀਂ ਹੋਣੀ ਚਾਹੀਦੀ ਵਿਆਜ ਜਿਹੜਾ ਇਸ ਅਗਲੇ ਵਿੱਤੀ ਸਾਲ ਵਾਸਤੇ ਇਹ ਵਿਆਜ ਜਿਹੜਾ ਇਹ ਰੱਦ ਕੀਤਾ ਜਾਣਾ ਚਾਹੀਦਾ ਪ੍ਰਿੰਸੀਪਲ ਅਮਾਉਂਟ ਵੀ ਜਿਹੜਾ ਵਾ ਇਹਦੀ ਰਿਕਵਰੀ ਬੰਦ ਹੋਣੀ ਚਾਹੀਦੀ ਸਿਮਿਲਰਲੀ ਭਾਜਪਾ ਨੂੰ ਮੇਰੀ ਅਪੀਲ ਹੈ ਸਾਡੀ ਮੰਗ ਹੈ ਕੇਂਦਰ ਸਰਕਾਰ ਕੋ ਜਿਹੜੇ ਤੁਹਾਡੇ ਨੈਸ਼ਨਲਾਈਜ਼ ਬੈਂਕਸ ਨੇ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ ਲੋਨ ਦਿੱਤਾ ਹੋਇਆ ਸਿਮਿਲਰ ਮੋਰੀਟਰੀਅਮ ਫॉर 1 ਇਅਰ ਸ਼ੁਡ ਬੀ ਇੰਪਲੀਮੈਂਟਡ देयर ਆਲਸੋ ਤਾਂ ਕਿ ਲੋਕਾਂ ਨੂੰ ਸਾਹ ਅਸੇ ਕਿ ਤੇ ਅਗਲੀ ਫਸਲ ਦੀ ਤਿਆਰੀ ਵਾਸਤੇ ਕਿਵੇਂ ਕਣਕ ਦਾ ਜਿਹੜਾ ਤਿਆਰੀ ਕਰਨੀ ਆ 4-4 ਫੁੱਟ ਕਿਵੇਂ ਰੇਤਾ ਉਹਨੂੰ ਪਰੇ ਕਰਨਾ ਵਾ ਔਰ ਕਿਵੇਂ ਉਸ ਨੂੰ ਕਰਨਾ ਉਹਦੇ ਵਾਸਤੇ ਅਲੱਗ ਕੰਪਨਸੇਸ਼ਨ ਕਣਕ ਦਾ ਬੀਜ ਡੀਏਪੀ ਦੀ ਖਾਦ ਉਹਦੇ ਹੋਰ ਪ੍ਰਬੰਧ ਉਹਦੇ ਵਾਸਤੇ ਇੱਕ ਅਲੱਗ ਪੈਕੇਜ ਭਗਵਾਨਤਮਾਨ ਸਰਕਾਰ ਨੂੰ ਕਿਸਾਨਾਂ ਨੂੰ ਦੇਣਾ ਚਾਹੀਦਾ ਵਾ ਮੈਂ ਸਲੂਟ ਕਰਦਾ ਵਾਂ ਪੰਜਾਬ ਦੇ ਬਹਾਦਰ ਲੋਕਾਂ ਨੂੰ ਜਿਨ੍ਹਾਂ ਜਥੇਬੰਦੀਆਂ ਨੇ ਜਿਹੜੇ ਵੀ ਲੋਕਾਂ ਨੇ ਇਕੱਠੇ ਹੋ ਕੇ ਇਸ ਔਕਰ ਦੇ ਵਿੱਚ ਇਸ ਵਕਤ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਮਦਦ ਕੀਤੀ ਆ ਕਿਸੇ ਇੱਕ ਤਰ੍ਹਾਂ ਦੀ ਕਸਰ ਨਹੀਂ ਛੱਡੀ ਉਹਨਾਂ ਨੇ ਬਹੁਤ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਐਮਰਜੈਂਸੀ ਹਾਲਾਤਾਂ ਵਿੱਚ ਪੰਜਾਬ ਦੇ ਬੇਸੁਬਾਨਿਆਂ ਲਈ ਪੰਜਾਬ ਦੇ ਲੋਕਾਂ ਲਈ ਪੰਜਾਬ ਦੇ ਗਰੀਬਾਂ ਦੇ ਵਾਸਤੇ ਬਹੁਤ ਪ੍ਰਬੰਧ ਕੀਤਾ ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆਂ ਲੇਕਿਨ ਅਗਲੀ ਜਿਹੜੀ ਜ਼ਿੰਮੇਵਾਰੀਆ ਜਿਹੜਾ crop damage ਹੈਗਾ ਅਗਰ فرض ਕਰੋ 6-7 ਲੱਖ ਏਕੜ ਫਸਲ ਖਰਾਬ ਹੋ ਗਈ ਤਾਂ ਕੋਈ ਇੰਡੀਵਿਜੂਅਲ ਕਰ ਨਹੀਂ ਸਕਦਾ ਇਹ ਜ਼ਿੰਮੇਵਾਰੀ ਜਿਹੜੀ ਆ ਪੰਜਾਬ ਸਰਕਾਰ ਦੀ ਬਣਦੀ ਕਿ ਉਹ ਅਗਲੀ ਫਸਲ ਵਾਸਤੇ ਤਿਆਰੀ ਕਰੇ ਅਸੀਂ ਉਹਨਾਂ ਲੋਕਾਂ ਦਾ ਵੀ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਟਰੈਕਟਰ ਦਿੱਤੇ ਨੇ ਜਿਨ੍ਹਾਂ ਨੇ ਡੀਜ਼ਲ ਵਿੱਚ ਹਿੱਸਾ ਪਾਇਆ ਅਸੀਂ ਵੀ ਉਪਰਾਲਾ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿੱਥੇ ਫਾਜ਼ਿਲਕਾ ਫਿਰੋਜ਼ਪੁਰ ਚ ਜਾਂ ਅਜਨਾਲਾ ਰਮਦਾਸ ਚ ਜਾਂ ਬਿਆਸ ਦਰਿਆ ਦੇ ਨਾਲ ਜਿੱਥੇ ਨੁਕਸਾਨ ਹੋਇਆ ਅਸੀਂ ਚੰਗੇ ਬੰਦਿਆਂ ਨੂੰ ਸੱਦਾ ਦੇ ਕੇ ਟਰੈਕਟਰਾਂ ਦਾ ਪ੍ਰਬੰਧ ਕਰਕੇ ਤੇ ਨਾਲ ਡੀਜ਼ਲ ਦਾ ਪ੍ਰਬੰਧ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਮੈਂ ਇੱਕ ਵਾਰ ਆਪਣੇ ਸਾਰੇ ਸਾਥੀਆਂ ਦਾ ਔਰ ਮੀਡੀਆ ਦਾ ਮੈਂ ਬੜਾ ਮਸ਼ਹੂਰ ਹਾਂ ਕਿ ਤੁਸੀਂ ਆਣ ਕੇ ਇੱਕ ਇੰਪੋਰਟੈਂਟ ਇਸ਼ੂ ਨੂੰ ਉਠਾਇਆ ਔਰ ਇਹਦੀ ਫਿਰ ਦੁਬਾਰਾ ਮੈਂ ਰਿਪੀਟ ਕਰ ਦਣਾ ਥੈਟ ਵੀ ਡਿਮਾਂਡਡ ਜੁਡੀਸ਼ੀਅਲ ਇਨਕੁਆਇਰੀ ਇਨਟੂ ਦ ਕ੍ਰਿਮੀਨਲ ਨੈਗਲੀਜੈਂਸ ਆਫ ਰੀਲੀਜ਼ਿੰਗ ਐਕਸੈਸਿਵ ਵਾਟਰ ਇਨਟੂ ਰਾਵੀ ਰਿਵਰ through the Ranjit Sagar Dam by the Padwant Maan and Aadmi Party government. They have to be held responsible, they have to be held accountable, they should own up their responsibility and they should come out and tell the people of Punjab how the damage of uh, uh, the, the flood disaster has taken place in Punjab. Thank you so much.